ਰੂਸ ਦੇ ਨਾਲ ਜੰਗ ਕਾਰਨ ਅਮਰੀਕਾ ਆਏ ਯੂਕਰੇਨ ਦੇ ਲੋਕਾਂ ਨੂੰ ਵੀ ਬਾਹਰ ਕੱਢਣ ਦੀ ਤਿਆਰੀ। ਯੂਕਰੇਨੀ ਲੋਕਾਂ ਨੂੰ ਵੀ ਅਮਰੀਕਾ ਤੋਂ ਕੀਤਾ ਜਾ ਸਕਦਾ ਹੈ ਡਿਪੋਰਟ। ਕਾਨੂੰਨੀ ਦਰਜਾ ਖਤਮ ਕਰਨ ਤੇ ਕੀਤਾ ਜਾ ਰਿਹਾ ਵਿਚਾਰ। ਬ੍ਰਿਟੇਨ ਦੇ ਵਿੱਚ ਨਿਊਜ਼ੀਲੈਂਡ ਦੇ ਰਾਜਦੂਤ ਨੇ trump ਦੀ ਰਾਜਨੀਤੀ ਸਟੰਟ ਤੇ ਚੁੱਕੇ ਸਵਾਲ। ਨਿਊਜ਼ੀਲੈਂਡ ਸਰਕਾਰ ਨੇ ਫਿਲ ਗੌਫ ਨੂੰ ਨੌਕਰੀ ਤੋਂ ਕੱਢਿਆ। ਵਿਦੇਸ਼ ਮੰਤਰੀ ਪੀਟਰਸ ਬੋਲੇ, ਗੌਫ ਨੂੰ ਸਰਕਾਰੀ ਨੀਤੀਆਂ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ, ਨਾ ਕਿ ਆਪਣੇ ਨਿੱਜੀ ਵਿਚਾਰਾਂ ਦਾ ਪ੍ਰਗਟਾਵਾ। ਪੰਜਾਬ ਹਰਿਆਣਾ ਹਾਈ ਕੋਰਟ ਦਾ ਅਹਿਮ ਫੈਸਲਾ, ਮਰਜ਼ੀ ਦੇ ਨਾਲ ਵਿਆਹ ਕਰਵਾਉਣ ਵਾਲੇ ਕਪਲ ਨੇ ਅਦਾਲਤ ਵਿੱਚ ਆਪਣੀ ਪਹਿਚਾਣ ਲੁਕਾਈ ਤਾਂ ਨਹੀਂ ਮਿਲੇਗੀ ਸੁਰੱਖਿਆ। ਸ਼ਿਕਾਗੋ ਤੋਂ ਦਿੱਲੀ ਆ ਰਿਹਾ ਏਅਰ ਇੰਡੀਆ ਦਾ ਜਹਾਜ਼ ਅੱਧ ਵਿਚਾਲੇ ਪਰਤਿਆ ਵਾਪਸ। ਤਕਨੀਕੀ ਖਰਾਬੀ ਦੇ ਕਾਰਨ 10 ਘੰਟੇ ਤੱਕ ਦਿੱਲੀ ਦੇ ਵਿੱਚ ਘੁੰਮਦਾ ਰਿਹਾ ਜਹਾਜ਼, ਯਾਤਰੀਆਂ ਨੂੰ ਦਿੱਤਾ ਰਿਫੰਡ। ਸਾਬਕਾ ਸੀਐਮ ਅਸ਼ੋਕ ਗਹਿਲੋਤ ਨੇ ਮਣੀ ਸ਼ੰਕਰ ਅਈਅਰ ਨੂੰ ਕਿਹਾ ਸਿਰਫਿਰਾ। ਬੋਲੇ, ਰਾਜੀਵ ਗਾਂਧੀ ਅਤੇ ਪਾਕਿਸਤਾਨ ਤੇ ਬਿਆਨ ਫਰਸਟ੍ਰੇਸ਼ਨ, ਕੋਈ ਸਿਰਫਿਰਾ ਹੀ ਅਜਿਹਾ ਕਹਿ ਸਕਦਾ ਹੈ। ਮਣੀ ਸ਼ੰਕਰ ਨੇ ਕਿਹਾ ਸੀ, ਦੋ ਵਾਰ ਫੇਲ ਹੋਣ ਦੇ ਬਾਵਜੂਦ ਰਾਜੀਵ ਬਣੇ ਪ੍ਰਧਾਨ ਮੰਤਰੀ। 2 ਦਿਨਾਂ ਦੇ ਗੁਜਰਾਤ ਦੌਰੇ ਤੇ ਪ੍ਰਧਾਨ ਮੰਤਰੀ ਨਮੋ ਮੈਡੀਕਲ ਹਸਪਤਾਲ ਦੀ ਦੇਣਗੇ ਸੌਗਾਤ। ਜਨਸਭਾ ਅਤੇ ਰੋਡ ਸ਼ੋਅ ਵੀ ਕਰਨਗੇ ਪ੍ਰਧਾਨ ਮੰਤਰੀ ਮੋਦੀ। ਟੀਮ ਇੰਡੀਆ ਦੇ ਤੇਜ਼ ਗੇਂਦਬਾਜ਼ ਮੁਹੰਮਦ ਸ਼ਮੀ ਦੇ ਰੋਜ਼ਾ ਨਾ ਰੱਖਣ ਤੇ ਭੜਕੇ ਮੌਲਾਨਾ ਰਜ਼ਵੀ। ਮੁਹੰਮਦ ਸ਼ਮੀ ਦੀ ਕੀਤੀ ਆਲੋਚਨਾ। ਮੌਲਾਨਾ ਬੋਲੇ, ਇਸਲਾਮ ਦੇ ਵਿੱਚ ਰੋਜ਼ਾ ਰੱਖਣਾ ਫਰਜ਼। ਸ਼ਮੀ ਦੀ ਐਨਰਜੀ ਡਰਿੰਕਸ ਪੀਂਦੇ ਹੋਏ ਫੋਟੋ ਹੋਈ ਸੀ ਵਾਇਰਲ। ਕ੍ਰਿਕਟਰ ਸ਼ੋਇਬ ਅਖਤਰ ਨੇ ਵੀ ਸ਼ਮੀ ਤੇ ਸਾਧਿਆ ਨਿਸ਼ਾਨਾ। ਬੋਲੇ, ਰੋਜ਼ਾ ਕੋਈ ਬਹਾਨਾ ਨਹੀਂ ਬਲਕਿ ਇੱਕ ਪ੍ਰੇਰਨਾ ਹੈ। ਰੋਜ਼ਾ ਕਿਸੇ ਨੂੰ ਟ੍ਰੇਨਿੰਗ ਤੋਂ ਨਹੀਂ ਰੋਕ ਸਕਦਾ। ਰੋਜ਼ਾ ਨੂੰ ਆਪਣੇ ਫਾਇਦੇ ਲਈ ਇਸਤੇਮਾਲ ਕਰੋ। ਲੁਧਿਆਣਾ ਮੀਟਿੰਗ ਤੋਂ ਬਾਅਦ ਐਸਕੇਐਮ ਦਾ ਐਲਾਨ, 10 ਮਾਰਚ ਨੂੰ aap ਵਿਧਾਇਕਾਂ ਦੇ ਘਰਾਂ ਦੇ ਬਾਹਰ ਹੋਵੇਗਾ ਰੋਸ ਪ੍ਰਦਰਸ਼ਨ। 15 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਬੁਲਾਈ ਬੈਠਕ। ਪੰਜਾਬ 'ਚ bjp ਤੇ ਅਕਾਲੀ ਦਲ ਦੇ ਗੱਠਜੋੜ ਤੇ ਮਨਜਿੰਦਰ ਸਿੰਘ sirsa ਦੀ ਕੋਰੀ ਨਾਂਹ। ਬੋਲੇ, ਪੰਜਾਬ ਦੇ ਵਿੱਚ 2022 ਤੇ 2024 ਵਾਂਗ ਇਕੱਲਿਆਂ ਚੋਣ ਲੜੇਗੀ ਭਾਜਪਾ। ਅਕਾਲ ਤਖਤ ਸਾਹਿਬ ਦੀ ਕਮੇਟੀ ਤੇ ਬੋਲੇ giani harpreet singh, ਕਿਹਾ ਕੁਝ ਲੋਕ ਕਮੇਟੀ ਤੇ ਚੁੱਕ ਰਹੇ ਨੇ ਸਵਾਲ, ਅਜਿਹੇ ਲੋਕ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਦੇ ਰਹੇ ਨੇ ਚੁਣੌਤੀ। ਪੰਜਾਬ ਸਰਕਾਰ ਨੇ ਔਰਤਾਂ ਦੀ ਸੁਰੱਖਿਆ ਦੇ ਲਈ ਹਿਫਾਜ਼ਤ ਪ੍ਰੋਜੈਕਟ ਕੀਤਾ ਸ਼ੁਰੂ। 10 ਮਿੰਟਾਂ ਦੇ ਵਿੱਚ ਔਰਤਾਂ ਨੂੰ ਮਿਲੇਗੀ ਮਦਦ। 181 ਹੈਲਪਲਾਈਨ ਤੇ ਕਾਲ ਕਰਕੇ ਕਰਵਾ ਸਕਦੇ ਹੋ ਸ਼ਿਕਾਇਤ ਦਰਜ। ਨਸ਼ਿਆਂ ਵਿਰੁੱਧ ਜੰਗ ਦੇ ਤਹਿਤ ਪੁਲਿਸ ਨੇ ਖੰਨਾ ਦੇ ਵਿੱਚ ਲਾਇਆ ਬੁਲਡੋਜ਼ਰ। ਮੀਟ ਮਾਰਕੀਟ ਦੇ 6 ਤਸਕਰਾਂ ਦੇ ਘਰ ਤੋੜੇ। ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਨੇ ਹੋਰ ਸਖਤ ਫੈਸਲੇ ਲੈਣ ਦੀ ਦਿੱਤੀ ਚੇਤਾਵਨੀ। ਨਸ਼ੇ ਵਿਰੁੱਧ ਕਾਰਵਾਈ ਕਰਨ ਦੇ ਲਈ ਜਲੰਧਰ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅਧਿਕਾਰੀਆਂ ਦੇ ਨਾਲ ਕੀਤੀ ਮੀਟਿੰਗ। ਕਿਹਾ, ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਸੂਬੇ ਦੇ ਵਿੱਚ ਮਿਲ ਰਹੀ ਹੈ ਵੱਡੀ ਸਫਲਤਾ। ਮੋਗਾ 'ਚ ਨਸ਼ਾ ਛਡਾਊ ਕੇਂਦਰ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ। ਪੀੜਤ ਨੌਜਵਾਨਾਂ ਦੇ ਨਾਲ ਗੱਲਬਾਤ ਕਰਕੇ ਜਾਣਿਆ ਹਾਲ। ਕਿਹਾ, ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕੇ ਦਿੱਤਾ ਜਾਵੇਗਾ ਰੁਜ਼ਗਾਰ।
ਨਸ਼ਿਆਂ ਖਿਲਾਫ ਜੰਗ ਦੇ ਤਹਿਤ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ ਫਾਜ਼ਿਲਕਾ ਦਾ ਕੀਤਾ ਦੌਰਾ। ਪ੍ਰਸ਼ਾਸਨ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਕੀਤੀ ਬੈਠਕ। ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਦਿੱਤੇ ਨਿਰਦੇਸ਼। ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ, ਪ੍ਰਸ਼ਾਸਨਿਕ ਅਧਿਕਾਰੀਆਂ ਤੇ ਪੁਲਿਸ ਅਧਿਕਾਰੀਆਂ ਦੇ ਨਾਲ ਕੀਤੀ ਮੀਟਿੰਗ। ਨਸ਼ੇ ਨੂੰ ਖਤਮ ਕਰਨ ਦੇ ਲਈ ਕੀਤੀ ਗਈ ਬੈਠਕ। ਬੰਗਲੌਰ ਦੱਖਣ ਤੋਂ ਭਾਜਪਾ ਸੰਸਦ ਮੈਂਬਰ ਤੇਜਸਵੀ ਸੂਰਿਆ ਨੇ ਕਰਵਾਇਆ ਵਿਆਹ। ਕਰਨਾਟਕ ਦੀ ਮਸ਼ਹੂਰ ਗਾਇਕਾ ਸ਼ਿਵਸ਼੍ਰੀ ਸਕੰਦ ਪ੍ਰਸਾਦ ਦੇ ਨਾਲ ਵਿਆਹ ਦੇ ਬੰਧਨ ਦੇ ਵਿੱਚ ਬੱਝੇ। ਵਿਆਹ ਦੇ ਵਿੱਚ ਸਿਰਫ ਪਰਿਵਾਰਕ ਮੈਂਬਰ ਤੇ ਕੁਝ ਸਿਆਸੀ ਸਹਿਯੋਗੀ ਹੋਏ ਸ਼ਾਮਿਲ।